C M Bhagwant Mann ਤੇ ਅਰਵਿੰਦ ਕੇਜਰੀਵਾਲ ਦੇ ਵਿਚਾਲੇ ਇੱਕ ਪੇਚ ਫਸਿਆ ਹੋਇਆ ਹੈ। ਕਿਸ ਨੂੰ ਮੰਤਰੀ ਮੰਡਲ ਦੇ ਵਿੱਚ ਲਿਆਂਦਾ ਜਾਵੇਗਾ, ਮੰਤਰੀ ਮੰਡਲ ਦਾ ਵਿਸਥਾਰ, ਪੰਜਾਬ ਮੰਤਰੀ ਮੰਡਲ ਦਾ ਵਿਸਥਾਰ ਕਿਸ ਆਧਾਰ ਦੇ ਉੱਤੇ ਹੋਵੇਗਾ, ਇਹ ਪੇਚ ਫਸਿਆ ਹੋਇਆ ਕਿਉਂਕਿ ਸੀਐਮ ਭਗਵੰਤ ਮਾਨ ਨੇ ਵਾਅਦਾ ਤਾਂ ਕਰਤਾ, ਪਰ ਹੁਣ ਉਹ ਵਾਅਦਾ ਪੂਰਾ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਅੱਧ ਵਿਚਾਲੇ ਲਟਕੀ ਹੋਈ ਗੱਲ ਹੈ। ਮਹਿੰਦਰ ਭਗਤ ਜਿਹੜੇ ਜਲੰਧਰ ਵੈਸਟ ਵਿਧਾਨ ਸਭਾ ਹਲਕੇ ਤੋਂ ਚੋਣ ਜਿੱਤਦੇ ਨੇ, ਐਮਐਲਏ ਬਣ ਜਾਂਦੇ ਨੇ, ਜ਼ਿਮਨੀ ਚੋਣ ਦੇ ਵਿੱਚ ਵਿਜੇ ਰਹਿੰਦੇ ਨੇ, ਉਹ ਮਹਿੰਦਰ ਭਗਤ ਹੁਣ ਮੰਤਰੀ ਬਣਨਗੇ ਜਾਂ ਨਹੀਂ, ਇਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਕਿਉਂਕਿ ਸੀਐਮ ਭਗਵੰਤ ਮਾਨ ਨੇ ਤਾਂ ਕਹਿ ਦਿੱਤਾ ਕਿ ਮੰਤਰੀ ਬਣਾਇਆ ਜਾਵੇਗਾ, ਪਰ ਦੂਜੇ ਪਾਸੇ ਹੁਣ ਚਰਚਾ ਛਿੜ ਗਈ ਹੈ ਕਿ ਕੀ ਇਹ ਮੰਤਰੀ ਪਦ ਦਾ ਅਹੁਦਾ ਮਿਲ ਸਕਦਾ ਮਹਿੰਦਰ ਭਗਤ ਨੂੰ ਕਿ ਨਹੀਂ, ਕਿਉਂਕਿ ਅੰਦਰ ਖਾਤੇ ਚਰਚਾ ਇਹ ਹੈ ਕਿ ਸੀਐਮ ਭਗਵੰਤ ਮਾਨ ਨੇ ਆਪਣੇ ਬਲਬੂਤੇ ਉੱਤੇ ਆਪਣੇ ਆਪ ਹੀ ਇਹ ਦਾਅਵਾ ਕਰ ਦਿੱਤਾ ਸੀ ਕਿ ਇੱਥੇ ਮਹਿੰਦਰ ਭਗਤ ਜਿਹੜੇ ਨੇ ਉਹ ਮੰਤਰੀ ਮੰਡਲ ਦੇ ਵਿੱਚ ਜੁਆਇਨ ਕਰਵਾਏ ਜਾਣਗੇ, ਮੰਤਰੀ ਬਣਾਇਆ ਜਾਵੇਗਾ। ਪਰ ਜੇ ਆਪਾਂ ਇੱਕ ਮੁੱਖ ਮੰਤਰੀ ਦੇ ਅਹੁਦੇ ਨੂੰ ਦੇਖੀਏ ਤਾਂ ਮੁੱਖ ਮੰਤਰੀ ਆਪਣੇ ਬਿਹਾਫ ਦੇ ਉੱਤੇ ਆਰਾਮ ਦੇ ਨਾਲ ਬਗੈਰ ਹਾਈ ਕਮਾਨ ਦੇ ਨਾਲ ਕੋਈ ਸਲਾਹ ਮਸ਼ਵਰਾ ਕੀਤੇ ਕਿਸੇ ਨੂੰ ਵੀ ਆਪਣੇ ਮੰਤਰੀ ਮੰਡਲ ਦੇ ਵਿੱਚ ਲਿਆ ਸਕਦਾ, ਇਹ ਮੁੱਖ ਮੰਤਰੀ ਤੱਕ ਮਹਿਸੂਸ ਹੁੰਦਾ ਆ। ਪਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਚਾਹਿਆ ਕਿ ਉਹ ਅਰਵਿੰਦ ਕੇਜਰੀਵਾਲ ਦੇ ਨਾਲ ਇਸ ਬਾਰੇ ਰਾਬਤਾ ਕਰਨ, ਪਰ ਚਰਚਾਵਾਂ ਇਹ ਨੇ ਕਿ ਪਹਿਲਾਂ ਰਾਬਤਾ ਨਹੀਂ ਸੀ ਕੀਤਾ ਗਿਆ, ਪਹਿਲਾਂ ਆਪ ਮੁਹਾਰੇ ਗੱਲ ਕਹਿ ਦਿੱਤੀ ਗਈ, ਪਰ ਹੁਣ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਸੀਐਮ ਭਗਵੰਤ ਮਾਨ ਕਰਦੇ ਨੇ, ਇਸ ਗੱਲ ਦਾ ਦਾਅਵਾ ਜਿਹੜਾ ਉਹ ਕੀਤਾ ਗਿਆ। ਦੱਸ ਦਈਏ ਕਿ ਦਿੱਲੀ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਡੇਰੇ ਲੱਗੇ ਹੋਏ ਨੇ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਥਿਤ ਤੌਰ ਦੇ ਉੱਤੇ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਹੋ ਸਕੇ, ਪਰ ਉਹਨਾਂ ਦੀ ਸਿਹਤ ਜਿਹੜੀ ਆ ਉਹ ਜ਼ਿਆਦਾ ਖਰਾਬ ਚੱਲਦੀ ਪਈ ਹੈ, ਜਿਸ ਕਾਰਨ ਜੇ ਸੀਐਮ ਭਗਵੰਤ ਮਾਨ ਉਹਨਾਂ ਨੂੰ ਮਿਲਣ ਜਾਂਦੇ ਨੇ ਤਾਂ ਇਹਦੇ ਸਿਆਸੀ ਮਤਲਬ ਕੱਢੇ ਜਾ ਸਕਦੇ ਨੇ, ਜੋ ਫਿਲਹਾਲ ਪਾਰਟੀ ਜਿਹੜੀ ਆ ਉਹ ਬੇਅਰ ਨਹੀਂ ਕਰ ਸਕਦੀ। ਦੂਜੇ ਪਾਸੇ ਹੁਣ ਇੱਥੇ ਆ ਕੇ ਇਹ ਵਿਵਾਦ ਬਣਿਆ ਹੋਇਆ ਕਿ ਜੇ ਅਰਵਿੰਦ ਕੇਜਰੀਵਾਲ ਦੇ ਨਾਲ ਸਲਾਹ ਮਸ਼ਵਰਾ ਕੀਤੇ ਬਿਨਾਂ ਸੀਐਮ ਭਗਵੰਤ ਮਾਨ ਨੇ ਇਹ ਫੈਸਲਾ ਲੈ ਲਿਆ ਤੇ ਮਗਰੇ ਉਹ ਪੁੱਠਾ ਪੈ ਗਿਆ, ਤਾਂ ਕੀ ਉਹਨਾਂ ਦੀ ਕ੍ਰੈਡੀਬਿਲਟੀ ਉੱਤੇ ਸਵਾਲ ਖੜੇ ਹੋਣਗੇ ਪਾਰਟੀ ਦੇ ਅੰਦਰ? ਪਾਰਟੀ ਦੀ ਹਾਈਕਮਾਨ ਜਿਹੜੀ ਹੈ ਉਹ ਸੀਐਮ ਭਗਵੰਤ ਮਾਨ ਉੱਤੇ ਸਵਾਲ ਖੜੇ ਕਰਨ ਲੱਗ ਜਾਏਗੀ। ਹੁਣ ਅਜੇ ਤੱਕ ਬੜੀਆਂ ਚਰਚਾਵਾਂ ਚੱਲਦੀਆਂ ਰਹੀਆਂ ਕਿ ਸੀਐਮ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵਿਚਾਲੇ ਉਦਾਂ ਵੀ ਤਣਾਅ ਜਿਹੜਾ ਉਹ ਵੱਧਦਾ ਜਾ ਰਿਹਾ, ਹੌਲੀ ਹੌਲੀ ਦਿਨ ਪ੍ਰਤੀ ਦਿਨ ਤਣਾਅ ਵੱਧਦਾ ਪ੍ਰਤੀਤ ਹੋ ਰਿਹਾ, ਇਹ ਗੱਲਾਂ ਚੱਲਦੀਆਂ ਪਈਆਂ ਸੀ। ਦਿੱਲੀ ਦੇ ਕਈ ਮੰਤਰੀ ਜਿਹੜੇ ਨੇ ਉਹ ਸੀਐਮ ਭਗਵੰਤ ਮਾਨ ਤੋਂ ਨਾ ਖੁਸ਼ ਨੇ, ਇਹ ਵੀ ਗੱਲਾਂ ਅੰਦਰ ਖਾਤੇ ਚੱਲ ਰਹੀਆਂ ਸੀ, ਪਰ ਇਹ ਗੱਲਾਂ ਅੰਦਰ ਖਾਤੇ ਹੀ ਰਹਿ ਗਈਆਂ, ਪ੍ਰਤੱਖ ਉੱਭਰ ਕੇ ਸਾਹਮਣੇ ਕੁਝ ਨਹੀਂ ਆ ਸਕਿਆ। ਪਰ ਹੁਣ ਇਹ ਦੁਬਾਰਾ ਇੱਕ ਹੋਰ ਚਰਚਾ ਛਿੜੀ ਹੋਈ ਹੈ ਕਿ ਸੀਐਮ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਵਿਚਾਲੇ ਇੱਕੋ ਹੀ ਪੇਚ ਫਸਿਆ ਹੋਇਆ ਕਿ ਮਹਿੰਦਰ ਭਗਤ ਨੂੰ ਮੰਤਰੀ ਮੰਡਲ 'ਚ ਲਿਆਉਣਾ ਹੈ ਜਾਂ ਨਹੀਂ। ਹੁਣ ਦੂਜੇ ਪਾਸੇ ਵਾਅਦਾ ਕਰ ਦਿੱਤਾ ਗਿਆ, ਵਾਅਦਾ ਪੂਰਾ ਨਾ ਹੋਇਆ ਤਾਂ ਫਿਰ ਦੁਬਾਰਾ ਕ੍ਰੈਡੀਬਿਲਟੀ ਉੱਤੇ ਸਵਾਲ ਖੜਨਗੇ, ਔਰ ਸੀਐਮ ਭਗਵੰਤ ਮਾਨ ਦੀ ਕ੍ਰੈਡੀਬਿਲਟੀ ਉੱਤੇ ਸਵਾਲ ਖੜਨਾ ਯਾਨੀ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਸਵਾਲ ਖੜਨਾ। ਵਿਰੋਧੀ ਤਾਂ ਆਲਰੇਡੀ ਇਹ ਗੱਲਾਂ ਕਰਦੇ ਪਏ ਨੇ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ ਸਰਕਾਰ ਵੀ ਡਿੱਗ ਜਾਵੇਗੀ, ਪਰ ਗੱਲ ਇੱਥੇ ਖੜਦੀ ਹੈ ਕਿ ਅਜੇ ਵੀ ਵੱਡੀ ਮਾਤਰਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਐਮਐਲਏਜ਼ ਦੀ ਹੀ ਹੈ। ਵੱਡੀ ਮਾਤਰਾ ਯਾਨੀ ਕਿ ਇਕਾਨਵੇਂ ਐਮਐਲਏਜ਼ ਜਿਹੜੇ ਅਜੇ ਵੀ ਉਹ ਆਮ ਆਦਮੀ ਪਾਰਟੀ ਦੇ ਹੀ ਨੇ, ਔਰ ਇੱਥੇ ਇਹ ਭੁੱਲ ਨਹੀਂ ਜਾਣਾ ਚਾਹੀਦਾ ਕਿ ਇਸ ਵਾਰ ਸਰਕਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਹੈ, ਔਰ ਬੜੇ ਸਟਰੋਂਗ ਅਤੇ ਮਜ਼ਬੂਤ ਤਰੀਕੇ ਦੇ ਨਾਲ ਜਿਹੜੀ ਵਿਧਾਨ ਸਭਾ ਦੇ ਅੰਦਰ ਇਹ ਸਰਕਾਰ ਬਰਕਰਾਰ ਹੈਗੀ ਹੈ। ਪਹਿਲਾਂ ਵੀ ਕੋਸ਼ਿਸ਼ਾਂ ਹੋਈਆਂ ਸਰਕਾਰ ਨੂੰ ਕਮਜ਼ੋਰ ਕਰਨ ਦੀਆਂ, ਪਰ ਉਹ ਉਹਦੀ ਭਰਪਾਈ ਜਿਹੜੀ ਆ ਉਹ ਕਰ ਦਿੱਤੀ ਗਈ। ਪਰ ਹੁਣ ਜੋ ਸਥਿਤੀ ਬਣੀ ਹੋਈ ਹੈ ਮੰਤਰੀ ਮੰਡਲ ਦੇ ਵਿਸਥਾਰ ਦੀ, ਉਹ ਕਿੱਥੇ ਜਾ ਕੇ ਗੱਲ ਨਿਬੜੂਗੀ, ਇੱਥੇ ਆ ਕੇ ਸਵਾਲ ਖੜਦਾ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.